ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਗ ਸੂਹੀ ਮਹੱਲਾ ਪੰਜਵਾ ਅਸ਼ਟਪਦੀਆ ਘਰ ਨਾਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਿਨ ਡਿਠਿਆ ਮਨ ਰਹਿਸੀਐ, ਕਿਉ ਪਾਈਐ ਤਿਨ ਸੰਗ ਜੀਉ।
ਜਿਨ ਡਿਠਿਆ, ਇੱਥੇ ਠਮਕ ਲਾ ਦੇਣੀ ਹੈ। ਮਨ ਰਹਿਸੀਐ, ਰਹਿਸੀਐ ਪੂਲਾ ਹੀ ਬੋਲਣਾ ਹੈ। ਇੱਥੇ ਵਿਸਰਾਮ ਲਾ ਦੇਣਾ ਹੈ। ਕਿਉ ਪਾਈਐ ਤੈਨ ਸੰਗ ਜੀਉ।
ਸੰਤ ਸੱਜਣ ਮਨ ਮਿੱਤਰ ਸੇ, ਲਾਇਨ ਪ੍ਰਭ ਸਿਉ ਰੰਗ ਜੀਉ।
ਹਾਂਜੀ, ਸੇ ਪਦ ਤੇ ਵਿਸਰਾਮ ਹੈ। ਲਾਈਨ ਇੱਥੇ ਯਮਕ ਲਾ ਦੇਣੀ ਹੈ। ਪ੍ਰਭ ਸਿਉ ਰੰਗ ਜੀਉ।
ਤਿਨ ਸਿਉ ਪ੍ਰੀਤ ਨ ਟੁੱਟਈ, ਕਬਹੁ ਨ ਹੋਵੈ ਭੰਗ ਜੀਉ।
ਤੇਨ ਸਿਉ ਪ੍ਰੀਤ, ਇੱਥੇ ਠਮਕ, ਨਾ ਟੁੱਟਈ, ਇੱਥੇ ਵਿਸਰਾਮ ਹੈ। ਕਬਹੁ, ਇੱਥੇ ਯਮਕ ਲਾ ਦੇਣੀ ਹੈ। ਨਾ ਹੋਵੈ ਭੰਗ ਜੀਉ।
ਪਾਰ ਬ੍ਰਹਮ ਪ੍ਰਭ ਕਰ ਦਇਆ, ਗੁਣ ਗਾਵਾ ਤੇਰੇ ਨਿਤ ਜੀਉ।
ਗੁਣ ਗਾਵਾ ਤੇਰੇ ਨਿਤ ਜੀਉ।
ਆਏ ਮਿਲਹੁ ਸੰਤ ਸੱਜਣਾ, ਨਾਮ ਜਪਹਿ ਮਨ ਮਿਤ ਜੀਉ। ਰਹਾਉ। ਦੇਖੈ ਸੁਣੇ ਨ ਜਾਣਈ, ਮਾਇਆ ਮੋਹਿਆ ਅੰਧ ਜੀਉ। ਕਾਚੀ ਦੇਹਾ ਵਿਣਸਣੀ, ਕੂੜ ਕਮਾਵੈ ਧੰਦ ਜੀਉ। ਨਾਮ ਧਿਆਵਹਿ ਸੇ ਜਿਣ ਚੱਲੇ, ਗੁਰ ਪੂਰੇ ਸੰਬੰਧ ਜੀਉ।
ਨਾਮ ਤੇ ਆਵਹਿ ਸੇ ਜੈਣ ਚੱਲੇ, ਇੱਥੇ ਵਿਸਰਾਮ। ਗੁਰ ਪੂਰੇ ਸੰਬੰਧ ਜੀਉ।
ਹੁਕਮੇ ਜੋਗ ਮਹਿ ਆਇਆ, ਚੱਲਣੇ ਹੁਕਮ ਸੰਜੋਗ ਜੀਉ।
ਚੱਲਣ ਹੁਕਮੇ ਜੁਗ ਮਹਿ ਆਇਆ, ਇੱਥੇ ਵਿਸਰਾਮ। ਚੱਲਣ, ਇੱਥੇ ਯਮਕ ਲਾ ਦੇਣੀ ਹੈ। ਹੁਕਮ ਸੰਜੋਗ ਜੀਉ।
ਹੁਕਮੇ ਜੋਗ ਮਹਿ ਆਇਆ, ਚੱਲਣ ਹੁਕਮ ਸੰਜੋਗ ਜੀਉ। ਹੁਕਮੇ ਪਰਪੰਚ ਪਸਰਿਆ, ਹੁਕਮ ਕਰੇ ਰਸ ਭੋਗ ਜੀਉ। ਜਿਸਨੋ ਕਰਤਾ ਵਿਸਰੈ, ਤਿਸਹਿ ਵਿਛੋੜਾ ਸੋਗ ਜੀਉ। ਆਪਨੜੇ ਪ੍ਰਭ ਭਾਣਿਆ, ਦਰਗਹਿ ਪੈਦਾ ਜਾਏ ਜੀਉ।
ਆਪ ਨੜੇ ਨਹੀਂ ਕਹਿਣਾ ਹੈ, ਆਪਨੜੇ ਪ੍ਰਭ ਭਾਣਿਆ ਦਰਗਹਿ ਪੈਦਾ ਜਾਏ ਜੀਉ।
ਐਥੈ ਸੁਖ ਮੁਖ ਉਜਲਾ, ਇੱਕੋ ਨਾਮ ਧਿਆਏ ਜੀਉ। ਆਦਰ ਦਿੱਤਾ ਪਾਰ ਬ੍ਰਹਮ, ਗੁਰ ਸੇਵਿਆ ਸਤ ਭਾਇ ਜੀਉ।
ਇਹ ਸਤਭਾਇ ਪਾਠ ਇਕੱਠਾ ਹੀ ਕਰਨਾ ਹੈ। ਆਦਰ ਦਿੱਤਾ ਪਾਰ ਬ੍ਰਹਮ, ਗੁਰ ਸੇਵਿਆ ਸਤ ਭਾਇ ਜੀਉ।
ਥਾਨ ਥਨੰਤਰ ਰਾਵ ਰਹਿਆ, ਸਰਬ ਜੀਆ ਪ੍ਰਤਪਾਲ ਜੀਉ। ਸੱਚ ਖਜ਼ਾਨਾ ਸੰਚਿਆ, ਏਕ ਨਾਮ ਧਨ ਮਾਲ ਜੀਉ। ਮਨ ਤੇ ਕਬਹੁ ਨ ਵੀਸਰੈ।
ਕਬਹੂ ਨਹੀਂ ਕਹਿਣਾ, ਕਬਹੂ ਹਾਹੀ ਔਂਕੜ ਹੈ। ਮਨ ਤੇ ਕਬਹੂ ਨਾ ਵੀਸਰੈ।
ਮਨ ਤੇ ਕਬਹੁ ਨ ਵੀਸਰੈ, ਜਾ ਆਪੇ ਹੋਏ ਦਇਆਲ ਜੀਉ। ਆਵਣ ਜਾਣਾ ਰਹਿ ਗਏ, ਮਨ ਉਠਾ ਨਿਰੰਕਾਰ ਜੀਉ। ਤਾ ਕਾ ਅੰਤ ਨਾ ਪਾਈਐ, ਊਚਾ ਅਗਮ ਅਪਾਰ ਜੀਉ। ਜਿਸ ਪ੍ਰਭ ਆਪਣਾ ਵਿਸਰੈ, ਸੋ ਮਰ ਜੰਮੈ ਲੱਖ ਵਾਰ ਜੀਉ।
ਹਾਂ, ਇਸੇ ਤਰ੍ਹਾਂ ਉਚਾਰਨ ਕਰਨਾ ਹੈ। ਜਿਸ ਪ੍ਰਭ ਆਪਣਾ ਵਿਸਰੈ, ਇੱਥੇ ਵਿਸਰਾਮ, ਸੋ ਮਰ ਜੰਮੈ, ਇੱਥੇ ਠਮਕ ਹੈ, ਲੱਖ ਵਾਰ ਜੀਉ, ਲਖਵਾਰ ਨਹੀਂ ਕਹਿਣਾ, ਲੱਖ ਵਾਰ ਜੀਉ।
ਸਾਚ ਨੇਹ, ਸਾਚ ਨੇਹ ਤਿਨ ਪ੍ਰੀਤਮਾ, ਜਿਨ ਮਨ ਉਠਾ ਆਪ ਜੀਉ। ਗੁਣ ਸਾਝੀ ਤਿਨ ਸੰਗ ਵਸੇ, ਆਠ ਪਹਿਰ ਪ੍ਰਭ ਜਾਪ ਜੀਉ।
ਆਠ ਪਹਿਰ ਪ੍ਰਭ ਜਾਪ ਜੀਉ।
ਆਠ ਪਹਿਰ ਪ੍ਰਭ ਜਾਪ ਜੀਉ। ਰੰਗ ਰਤੇ ਪਰਮੇਸ਼ਰੈ, ਬਿਨਸੇ ਸਗਲ ਸੰਤਾਪ ਜੀਉ।
ਹਾਂਜੀ, ਬਿਨਸੇ ਪਦ ਤੇ ਯਮਕ ਹੈ।
ਤੂੰ ਕਰਤਾ ਤੂੰ ਕਰਨਹਾਰ, ਤੂੰ ਹੈ ਏਕ ਅਨੇਕ ਜੀਉ। ਤੂੰ ਸਮਰੱਥ ਤੂੰ ਸਰਬ ਮੈਂ, ਤੂੰ ਹੈ ਬੁੱਧ ਵਿਵੇਕ ਜੀਉ।
ਤੂੰ ਸਮਰੱਥ, ਇੱਥੇ ਠਮਕ, ਤੂੰ ਸਰਬ ਮੈਂ, ਸਰਬ ਮੈਂ ਜਿਹੜਾ ਪਾਠ ਹੈ ਸੰਬੰਧਕ ਪਾਠ ਹੈ, ਇੱਥੇ ਵਿਸਰਾਮ ਹੈ। ਤੂੰ ਹੈ ਬੁੱਧ ਵਿਵੇਕ ਜੀਉ, ਵਿਵੇਕ ਬੋਲਣਾ ਹੈ, ਵਿਵੇਕ ਨਹੀਂ ਕਹਿਣਾ, ਸਿਆਰੀ ਲਾ ਕੇ।
ਤੂੰ ਹੈ ਬੁੱਧ ਵਿਵੇਕ ਜੀਉ। ਨਾਨਕ ਨਾਮ ਸਦਾ ਜਪੀ, ਭਗਤ ਜਨਾ ਕੀ ਟੇਕ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।